ਆਪਣਾ ਉਹਦਾ ਬੋਲੋ। ਹਾਂਜੀ।
ਜੈ ਸ਼੍ਰੀ ਰਾਮ। ਮੈਂ ਮੋਹਿਤ ਕੁੰਦਰਾ, ਚੇਅਰਮੈਨ ਸਰਬ ਹਿਤਕਾਰੀ ਸਭਾ ਜੀ ਮਾਛੀਵਾੜਾ ਸਾਹਿਬ। ਜਿਵੇਂ ਕਿ ਤੁਹਾਨੂੰ ਬਹੁਤ ਹੀ ਸਤਿਕਾਰਯੋਗ ਪਿਤਾ ਸਮਾਨ ਮੇਰੇ ਸ਼੍ਰੀ ਅਸ਼ੋਕ ਸੂਦ ਜੀ ਨੇ, ਸਾਡੇ ਅੰਕਲ ਨੇ ਦੱਸਿਆ ਕਿ ਇੱਕ ਤਰੀਕ ਨੂੰ, ਆਉਣ ਵਾਲੀ ਇੱਕ ਤਰੀਕ ਨੂੰ ਰਾਮਲੀਲਾ ਦਾ ਮੰਚਨ ਦੁਸਹਿਰਾ ਗਰਾਊਂਡ ਵਿੱਚ ਸ਼ੁਰੂ ਹੋ ਜਾਏਗਾ, ਕਿਉਂਕਿ ਬਾਰਾਂ ਤਰੀਕ ਦਾ ਦੁਸਹਿਰਾ ਜੋ ਕਿ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਏਗਾ ਸ਼੍ਰੀ ਅਸ਼ੋਕ ਸੂਦ ਜੀ ਦੀ ਅਗਵਾਈ ਦੇ ਵਿੱਚ। ਜਿੰਨੇ ਸਾਡੇ ਸਤਿਕਾਰਯੋਗ ਇੱਥੇ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਸਾਡੇ ਨਾਲ ਜੁੜੇ ਹੋਏ, ਸਭ ਤੋਂ ਵੱਡੀ ਸ਼ਹਿਰ ਦੀ ਜੋ ਡਿਮਾਂਡ ਸੀ, ਸਾਰੇ ਹਲਕੇ ਦੇ ਲੋਕ, ਜਿੰਨੇ ਵੀ ਸਾਡੀਆਂ ਸੰਸਥਾਵਾਂ ਨੇ, ਉਹਨਾਂ ਦੇ ਨੁਮਾਇੰਦੇ ਇੱਕੋ ਗੱਲ ਕਹਿੰਦੇ ਸੀ ਕਿ ਆਪਾਂ ਜਿਹੜੇ ਸਾਡੇ ਲੋਕਲ ਮੁੰਡੇ ਨੇ ਉਹਨਾਂ ਨੂੰ ਇਸ ਵਾਰ ਮੰਚਨ ਦਾ ਮੌਕਾ ਦਈਏ। ਬੜੀ ਖੁਸ਼ੀ ਦੀ ਗੱਲ ਆ ਕਿ ਸਾਰਾ ਮਾਛੀਵਾੜਾ ਸ਼ਹਿਰ ਇਸ ਟਾਈਮ ਇਕਜੁੱਟ ਹੋ ਕੇ ਇਸ ਰਾਮਲੀਲਾ ਦਾ ਮੰਚਨ ਕਰੂਗਾ, ਕਿਸੇ ਦੇ ਮਨ ਵਿੱਚ ਕੋਈ ਗੱਲ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਤੁਹਾਨੂੰ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਇਸ ਵਾਰ ਜੋ ਇਸ ਵਾਰ ਰਾਮਲੀਲਾ ਮੰਚਨ ਹੋਵੇਗਾ, ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਮਰਿਆਦਾ ਦੇ ਨਾਲ। ਔਰ ਸ਼੍ਰੀ ਰਾਮਚੰਦਰ ਜੀ ਮਹਾਰਾਜ ਅੱਗੇ ਆਸ ਆ ਕਿ ਸਾਡੇ ਸ਼ਹਿਰ ਨੂੰ, ਸ਼ਹਿਰ ਦੇ ਨਿਵਾਸੀਆਂ ਨੂੰ, ਸਾਡੇ ਸਾਰੀ ਇਸ ਜੋ ਸਾਡਾ ਇਹ ਮੰਚ ਆ, ਸਾਡੀ ਟੀਮ ਨੂੰ ਪਰਮਾਤਮਾ ਆਪਣਾ ਆਸ਼ੀਰਵਾਦ ਰੱਖੇ। ਸੋ ਇਸ ਵਾਰ ਰਾਮਲੀਲਾ ਦਾ ਮੰਚਨ ਬਹੁਤ ਹੀ ਨਵੇਂ ਤਰੀਕੇ ਨਾਲ ਅਸੀਂ ਕਰਾਉਣ ਦਾ ਸੋਚਿਆ। ਕਾਫੀ ਨਵੇਂ ਸੀਨ ਨੇ, ਸਕਰੀਨਾਂ ਸਕਰੂਨਾਂ, ਜੋ ਸਿਕਿਉਰਿਟੀ ਪਰਪਸ ਦੇ ਕੈਮਰੇ, ਸਾਡੇ ਪ੍ਰਧਾਨ ਜੀ ਨੇ ਇੱਕ ਗੱਲ ਰੱਖੀ ਸੀ ਕਿ ਆਪਾਂ ਜੋ ਵੀ ਇਸ ਟਾਈਮ ਲਾਈਵ ਵੀ ਚੱਲੂਗਾ ਔਰ ਅਸੀਂ ਸਿਕਿਉਰਿਟੀ ਪਰਪਸ ਨੂੰ ਦੇਖਦੇ ਹੋਏ ਸਾਰੇ ਕੈਮਰਿਆਂ ਦਾ ਇੰਤਜ਼ਾਮ ਵੀ ਕਰ ਦਿੱਤਾ ਹੈ। ਸੋ ਇਸ ਵਾਰ ਇੱਕ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਇਸ ਮੰਚਨ ਦੇ ਵਿੱਚ ਤੁਸੀਂ ਆਪਣੀ ਹਾਜ਼ਰੀ ਲਵਾ ਕੇ ਸਾਡਾ ਸਾਡੇ ਸ਼ਹਿਰ ਦੀ ਸ਼ੋਭਾ ਵਧਾਓ। ਜੈ ਸ਼੍ਰੀ ਰਾਮ।
ਹਾਂਜੀ।
ਅੱਜ ਸਰਬ ਹਿਤਕਾਰੀ ਸਭਾ ਸ਼੍ਰੀ ਰਾਮਲੀਲਾ ਕਮੇਟੀ ਰਜਿਸਟਰ ਬੋਡੀ ਵੱਲੋਂ ਚੇਅਰਮੈਨ ਜੀ ਦੀ ਹਾਜ਼ਰੀ ਦੇ ਵਿੱਚ ਰਿਹਰਸਲ ਜਿਹੜੀ ਆ ਉਹ ਦੋਹੇ ਧਿਰਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਆ ਔਰ ਦੋਹੇ ਧਿਰਾਂ ਇਕੱਠੀਆਂ ਹੋ ਕੇ ਬੜੀ ਖੁਸ਼ੀ ਦੀ ਗੱਲ ਆ, ਇੱਕ ਬਹੁਤ ਵਧੀਆ ਸੁਨੇਹਾ ਜਾਂਦਾ ਆ ਸ਼ਹਿਰ ਵਾਸੀਆਂ ਨੂੰ ਕਿ ਬਹੁਤ ਵਧੀਆ ਢੰਗ ਦੇ ਨਾਲ ਸ਼੍ਰੀ ਰਾਮ ਭਗਵਾਨ ਜੀ ਦਾ ਮੰਚਨ ਸਟੇਜ ਦੇ ਉੱਤੇ ਦਿਖਾਇਆ ਜਾਏਗਾ ਇਸ ਵਾਰ ਔਰ ਦੇਖਣ ਯੋਗ ਹੋਏਗਾ। ਔਰ ਸਾਰੇ ਸੰਗਤਾਂ ਨੂੰ ਅਪੀਲ ਆ ਕਿ ਜੋ ਸਾਡੀ ਰਾਮਲੀਲਾ ਸ਼ੁਰੂ ਹੋਣ ਜਾ ਰਹੀ ਆ, ਚੰਡੋਲਾਂ ਦਾ ਆਨੰਦ ਮਾਣਨਾ, ਉਰੇ ਰਾਮਲੀਲਾ ਦਾ ਆਨੰਦ ਮਾਣਨਾ ਆ, ਇੱਥੋਂ ਕੋਈ ਸਿੱਖਿਆ ਲੈ ਕੇ ਜਾਣੀ ਆ ਔਰ ਅਸੀਂ ਸਾਰੇ ਇਕੱਠੇ ਆ। ਸਾਡਾ ਇਹ ਸੁਨੇਹਾ ਜਿਹੜਾ ਹੈਗਾ ਆ ਉਹ ਇੱਕ ਜਾਂਦਾ ਆ ਖਾਸ ਤੌਰ ਤੇ ਚੇਅਰਮੈਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਔਰ ਬੜੀ ਖੁਸ਼ੀ ਦੀ ਗੱਲ ਆ। ਮੈਂ ਫੇਰ ਇੱਕ ਵਾਰ ਸਾਰੇ ਕਲਾਕਾਰ ਵੀਰਾਂ ਨੂੰ ਔਰ ਆਪਣੇ ਚੇਅਰਮੈਨ ਜੀ ਨੂੰ ਔਰ ਸਾਰੀ ਸੰਗਤ ਨੂੰ ਵਧਾਈ ਦੇ ਪਾਤਰ ਹਾਂ, ਵਧਾਈਆਂ ਦਿੰਦਾ ਆ ਕਿ ਬੜੇ ਇੱਦਾਂ ਹੀ ਰਲ ਮਿਲ ਕੇ ਆਪਾਂ ਇਸ ਮੰਚਨ ਨੂੰ ਚਲਾਉਂਦੇ ਰਹੀਏ ਔਰ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਕੰਮ ਕਰਦੇ ਰਹੀਏ।